ਜੈ valmiki, ਹਰ ਹਰ valmiki. ਜੋ ਬੋਲੇ ਸੋ ਨਿਰਭੈ। ਭਗਵਾਨ valmiki ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ। ਸਾਥੀਓ, ਜਿਹੜਾ ਸਾਡੇ ਸਤਿਗੁਰੂ ਮਹਾਰਾਜ ਨੇ ਜੋ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਜੀ, ਜਿਨ੍ਹਾਂ ਨੇ ਲਾਲ ਨਿਸ਼ਾਨ ਦਾ ਜਿਹੜਾ ਆਪਣਾ ਐਲਾਨ ਕੀਤਾ ਹੈ, ਸਾਥੀਓ, ਸਾਡੇ ਗੁਰੂ ਮਹਾਰਾਜ ਦੀ ਦੇਣ ਆ, ਭਗਵਾਨ valmiki ਮਹਾਰਾਜ ਦੀ ਦੇਣ ਆ, ਸਤਿਗੁਰੂ ਗਿਆਨਨਾਥ ਮਹਾਰਾਜ ਦੀ ਦੇਣ ਆ, ਸਤਿਗੁਰੂ ਹਰੀਨਾਥ ਮਹਾਰਾਜ ਕੀ ਦੇਣ ਆ ਕਿ ਜਿਹੜਾ ਸਾਡਾ ਨਿਸ਼ਾਨ ਲਾਲ ਕਲਰ ਦਾ ਹੀ ਏ। ਤੇ ਸਾਥੀਓ, ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਆਪਣੇ ਮੰਦਿਰ ਨੇ ਭਗਵਾਨ valmiki ਮਹਾਰਾਜ ਦੇ, ਜਿਸ ਤਰ੍ਹਾਂ ਕਿ ਮੰਨ ਲਓ ਪੰਜਾਬ ਦੇ ਵਿੱਚ ਔਰ ਦੇਸਾਂ ਵਿਦੇਸਾਂ ਵਿੱਚ ਜਿੱਥੇ ਵੀ ਭਗਵਾਨ valmiki ਦੇ ਮੰਦਿਰ ਨੇ, ਤੇ ਸਾਥੀਓ, ਉੱਥੇ ਜੋ ਸਾਡੇ ਗੁਰੂਆਂ ਦਾ ਦੇਸ਼ ਆ, ਲਾਲ ਨਿਸ਼ਾਨ ਹੀ ਝੂਲੇ। ਤੇ ਜੋ ਸਾਡੇ ਸਤਿਗੁਰੂ ਮਹਾਰਾਜ ਦਾ ਆਦੇਸ਼ ਹੈ ਕਿ ਜਿਹੜਾ ਸਾਡਾ ਨਿਸ਼ਾਨ ਹੈ ਉਹ ਲਾਲ ਰੰਗ ਦਾ ਹੀ ਹੈ। ਸਾਥੀਓ, ਸਾਡੇ ਗੁਰਾਂ ਦੀ ਜਿਹੜੀ ਦੇਣ ਆ ਉਹ ਲਾਲ ਕਲਰ ਹੀ ਆ। ਤੇ ਸਾਥੀਓ, ਅਸੀਂ ਵੀ ਚਾਹੁੰਦੇ ਆ ਕਿ ਲਾਲ ਨਿਸ਼ਾਨ ਹੀ ਜਿਹੜਾ ਤੀਰ ਵਾਲਾ ਸਾਡੇ ਤੀਰਥ ਉੱਤੇ ਝੁੱਲੇ। ਜੋ ਬੋਲੇ ਸੋ ਨਿਰਭੈ। ਭਗਵਾਨ valmiki ਮਹਾਰਾਜ ਕੀ ਜੈ।